Welcome to Punjabi Job Studios educational channel.
ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Punjabi Job Studios YouTube channel ਦੇ ਉੱਪਰ। ਅੱਜ ਦੀ update ਦੇ ਵਿੱਚ ਆਪਾਂ ਤੁਹਾਡੇ ਲਈ 10ਵੀਂ ਪਾਸ ਲਈ ਏਅਰ ਫੋਰਸ ਦੀ ਭਰਤੀ ਬਾਰੇ ਸਾਰੀ ਜਾਣਕਾਰੀ ਲੈ ਕੇ ਆਏ ਹਾਂ। ਜੇਕਰ ਤੁਸੀਂ 10ਵੀਂ ਤੋਂ ਉੱਪਰ ਵੀ ਪੜ੍ਹਾਈ ਕੀਤੀ ਹੋਈ ਹੈ, ਤਾਂ ਵੀ ਤੁਸੀਂ ਇਸ ਵੀਡੀਓ ਨੂੰ ਵੇਖ ਸਕਦੇ ਹੋ ਅਤੇ ਇਸ ਭਰਤੀ ਲਈ ਅਪਲਾਈ ਕਰ ਸਕਦੇ ਹੋ। ਇੰਡੀਅਨ ਏਅਰ ਫੋਰਸ ਵਿੱਚ ਇਹ ਭਰਤੀ ਕਿਸ ਪੋਸਟ ਦੀ ਭਰਤੀ ਹੈ, ਇਸ ਭਰਤੀ ਨੂੰ ਅਪਲਾਈ ਕਰਨ ਦੀ ਆਖਰੀ ਮਿਤੀ ਕੀ ਹੈ ਅਤੇ ਕਿੱਦਾਂ ਇਸ ਭਰਤੀ ਨੂੰ ਅਪਲਾਈ ਕਰਨਾ ਹੈ, ਇੰਡੀਅਨ ਏਅਰ ਫੋਰਸ ਦੇ ਕਿਹੜੇ ਬੇਸ ਜਾਂ ਫਿਰ ਕਿਹੜੇ ਕੈਂਪਸ ਦੇ ਵਿੱਚ ਇਹ ਭਰਤੀ ਹੋਣੀ ਹੈ ਅਤੇ ਉਮਰ ਸੀਮਾ ਅਤੇ ਸਰੀਰਕ ਮਾਪਦੰਡਾਂ ਬਾਰੇ ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜਾਵੇਗੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਨਵੇਂ ਸਰੋਤਿਆਂ ਨੂੰ ਬੇਨਤੀ ਆ ਵੀ ਜੇਕਰ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਨੋਟੀਫਿਕੇਸ਼ਨ ਔਨ ਕਰ ਲਿਓ ਜੀ ਅਤੇ ਇਸ ਵੀਡੀਓ ਨੂੰ ਹਾਈ ਪੁਆਇੰਟਸ ਦੇ ਕੇ ਆਪਣਾ ਸਪੋਰਟ ਜ਼ਰੂਰ ਦਿਓ ਜੀ। ਚਲੋ ਜੀ, ਬਿਨਾਂ ਕੋਈ ਦੇਰੀ ਕੀਤੇ ਆਪਾਂ ਸ਼ੁਰੂ ਕਰਦੇ ਹਾਂ ਇਸ ਵੀਡੀਓ ਨੂੰ ਅਤੇ ਵੇਖਦੇ ਹਾਂ ਸਾਰੀ ਜਾਣਕਾਰੀ। ਇੰਡੀਅਨ ਏਅਰ ਫੋਰਸ ਵੱਲੋਂ ਜਾਰੀ ਕੀਤੀ ਗਈ ਇਸ ਭਰਤੀ ਦੇ ਵਿੱਚ ਮੁੰਡੇ ਅਤੇ ਕੁੜੀਆਂ ਲਈ ਅਪ੍ਰੈਂਟਿਸਸ਼ਿਪ ਟ੍ਰੇਨਿੰਗ ਦੀ ਡਿਮਾਂਡ ਕੀਤੀ ਗਈ ਹੈ। ਇਹ ਅਪ੍ਰੈਂਟਿਸਸ਼ਿਪ ਟ੍ਰੇਨਿੰਗ ਜੋ ਹੈ, ਇਹ ਟੈਕਨੀਕਲ ਟ੍ਰੇਡਾਂ ਦੇ ਵਿੱਚ ਹੋਣੀ ਹੈ। Base repair depot, air force Chandigarh ਵਿਖੇ ਇਹ ਅਪ੍ਰੈਂਟਿਸਸ਼ਿਪ ਟ੍ਰੇਨਿੰਗ ਹੋਣੀ ਹੈ। ਇਸ ਭਰਤੀ ਦੇ ਵਿੱਚ ਘੱਟੋ ਘੱਟ ਯੋਗਤਾ ਜੋ ਹੈ, ਉਹ 10ਵੀਂ ਪਾਸ ਮੰਗੀ ਗਈ ਹੈ ਅਤੇ ਇਸ ਦੇ ਨਾਲ ਹੀ ਤੁਹਾਡੇ ਕੋਲ ਰੈਲੇਵੈਂਟ ਟ੍ਰੇਡ, ਯਾਨੀ ਕਿ ਜਿਸ ਟ੍ਰੇਡ ਲਈ ਤੁਸੀਂ ਅਪਲਾਈ ਕਰ ਰਹੇ ਹੋ, ਉਸ ਦੇ ਵਿੱਚ ਤੁਹਾਡੇ ਕੋਲ ITI ਹੋਣੀ ਚਾਹੀਦੀ ਹੈ NCVT ਦੇ ਥਰੂ, ਯਾਨੀ ਕਿ NCVT ਦੇ ਥਰੂ ਤੁਹਾਡੇ ਕੋਲ ITI certificate ਹੋਣਾ ਚਾਹੀਦਾ ਹੈ। ITI ਤੁਹਾਡੇ ਕੋਲ ਘੱਟੋ ਘੱਟ 40% ਮਾਰਕਸ ਦੇ ਨਾਲ ਹੋਣੀ ਜ਼ਰੂਰੀ ਹੈ। ਜੇਕਰ ਤੁਸੀਂ ਪਲੱਸ 2 ਕੀਤੀ ਹੋਈ ਹੈ ਤਾਂ ਤੁਹਾਡੇ ਪਲੱਸ 2 ਦੇ ਵਿੱਚ 50% ਮਾਰਕਸ ਹੋਣੇ ਜ਼ਰੂਰੀ ਨੇ। ਉਮਰ ਸੀਮਾ ਇਸ ਭਰਤੀ ਦੇ ਲਈ 17 ਤੋਂ 35 ਸਾਲ ਤੱਕ ਦੀ ਰਹੇਗੀ ਅਤੇ ਜੇਕਰ ਤੁਸੀਂ SC, ST ਜਾਂ OBC category ਤੋਂ ਹੋ ਅਤੇ ਤੁਹਾਡੇ ਕੋਲ ਕਾਸਟ ਕੈਟਾਗਰੀ ਸਰਟੀਫਿਕੇਟ ਅਵੇਲੇਬਲ ਹੈ, ਤਾਂ ਹੀ ਤੁਹਾਨੂੰ ਏਜ ਰਿਲੈਕਸੇਸ਼ਨ ਦਿੱਤੀ ਜਾਵੇਗੀ ਅਤੇ ਏਜ ਰਿਲੈਕਸੇਸ਼ਨ ਜੋ ਹੈ, ਉਹ ਭਾਰਤੀ ਕਾਨੂੰਨਾਂ ਦੇ ਹਿਸਾਬ ਨਾਲ ਤੁਹਾਨੂੰ ਦਿੱਤੀ ਜਾਵੇਗੀ। ਫਿਜ਼ੀਕਲ ਸਟੈਂਡਰਡ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ਤੁਹਾਡੀ ਹਾਈਟ ਘੱਟੋ ਘੱਟ 152 ਸੈਂਟੀਮੀਟਰ ਦੀ ਹੋਣੀ ਚਾਹੀਦੀ ਹੈ ਅਤੇ ਤੁਹਾਡਾ weight ਘੱਟੋ ਘੱਟ 48 ਕਿਲੋ ਦਾ ਹੋਣਾ ਚਾਹੀਦਾ ਹੈ। ਕੰਨਾਂ ਦੀ ਜੋ ਤੁਹਾਡੀ ਸੁਣਨ ਸ਼ਕਤੀ ਚਾਹੀਦੀ ਹੈ, ਉਹ ਇੱਕ ਕੰਨ ਦੀ ਘੱਟੋ ਘੱਟ 6 ਮੀਟਰ ਤੱਕ ਦੀ ਹੋਣੀ ਚਾਹੀਦੀ ਹੈ, ਯਾਨੀ ਕਿ ਇੱਕ ਕੰਨ ਦੀ 6 ਮੀਟਰ ਅਤੇ ਦੂਸਰੇ ਕੰਨ ਦੀ ਵੀ 6 ਮੀਟਰ ਹੀ ਹੋਣੀ ਚਾਹੀਦੀ ਹੈ। ਮਾਣ ਭੱਤਾ ਇਸ ਦੇ ਵਿੱਚ ਤੁਹਾਨੂੰ 10,500 ਰੁਪਏ ਪ੍ਰਤੀ ਮਹੀਨੇ ਦਿੱਤਾ ਜਾਵੇਗਾ। ਕਈ ਕੈਂਡੀਡੇਟਸ ਨੂੰ ਇਦਾਂ ਲੱਗਦਾ ਹੈ ਵੀ ਇਹ ਜੋ ਸਟਿਪੈਂਡ ਹੁੰਦਾ, ਯਾਨੀ ਕਿ ਮਾਣ ਭੱਤਾ ਹੁੰਦਾ ਹੈ, ਇਹ ਤੁਹਾਡੀ ਤਨਖਾਹ ਹੁੰਦੀ ਹੈ। ਇਸ ਨੂੰ ਤੁਸੀਂ ਤਨਖਾਹ ਦੇ ਵਿੱਚ ਕਾਊਂਟ ਨਾ ਕਰਿਆ ਕਰੋ, ਕਿਉਂਕਿ ਤੁਹਾਨੂੰ ਇਹ ਕੋਰਸ ਵੀ ਕਰਾ ਰਹੇ ਨੇ, ਫ੍ਰੀ ਦੇ ਵਿੱਚ ਤੁਹਾਨੂੰ ਕੋਰਸ ਕਰਾ ਰਹੇ ਨੇ ਅਤੇ ਕੋਰਸ ਕਰਾਉਣ ਦੇ ਨਾਲ ਨਾਲ ਤੁਹਾਨੂੰ 10,500 ਰੁਪਏ ਪ੍ਰਤੀ ਮਹੀਨਾ ਇੱਕ ਮਾਣ ਭੱਤਾ ਵੀ ਦੇ ਰਹੇ ਨੇ। ਤਾਂ ਮਤਲਬ ਇਹ ਬਹੁਤ ਵਧੀਆ ਗੱਲ ਹੈ, ਕਿਉਂਕਿ ਤੁਸੀਂ ਸਕਿਲਡ ਵੀ ਹੋ ਰਹੇ ਹੋ, ਤੁਹਾਨੂੰ ਸਕਿੱਲ ਵੀ ਦੇ ਰਹੇ ਨੇ ਇਹ ਤੇ ਤੁਹਾਨੂੰ 10,500 ਰੁਪਏ ਪ੍ਰਤੀ ਮਹੀਨਾ ਮਾਣ ਭੱਤਾ ਵੀ ਦੇ ਰਹੇ ਨੇ। ਅਤੇ ਜਦੋਂ ਮਤਲਬ ਤੁਹਾਡਾ ਇਹ ਕੋਰਸ ਪੂਰਾ ਹੋ ਗਿਆ ਤਾਂ ਤੁਹਾਨੂੰ ਏਅਰ ਫੋਰਸ ਦੇ ਵਿੱਚ ਹੀ ਪੱਕਾ ਕਰ ਲਿੱਤਾ ਜਾਵੇਗਾ। ਉਸ ਤੋਂ ਬਾਅਦ ਤੁਹਾਡੀ ਜੋ ਸੈਲਰੀ ਹੈ, ਉਹ ਸਟਾਰਟ ਹੋਵੇਗੀ। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਵੈਕੈਂਸੀਆਂ ਬਾਰੇ ਕਿ ਕਿਹੜੇ-ਕਿਹੜੇ ਟ੍ਰੇਡ ਦੇ ਵਿੱਚ ਕਿੰਨੀ-ਕਿੰਨੀ ਵੈਕੈਂਸੀਆਂ ਨਿਕਲੀਆਂ ਹੋਈਆਂ ਨੇ। ਸਭ ਤੋਂ ਪਹਿਲਾ ਟ੍ਰੇਡ ਆ ਗਿਆ ਜੀ ਇਸ ਦੇ ਵਿੱਚ ਟਰਨਰ। ਟਰਨਰ ਦੇ ਵਿੱਚ ਟੋਟਲ ਨੰਬਰ ਆਫ ਵੈਕੈਂਸੀਜ਼ 10 ਨੇ। ਅੱਗੇ ਆ ਗਿਆ ਜੀ ਮਸ਼ੀਨਿਸਟ, ਇਸ ਦੇ ਵਿੱਚ 8 ਵੈਕੈਂਸੀਜ਼ ਨੇ। ਅੱਗੇ ਆ ਗਿਆ ਜੀ ਮਸ਼ੀਨਿਸਟ ਗ੍ਰਾਈਂਡਰ ਦੇ ਵਿੱਚ 6 ਵੈਕੈਂਸੀਜ਼ ਨੇ। ਸ਼ੀਟ ਮੈਟਲ ਵਰਕਰ ਦੇ ਵਿੱਚ 2 ਵੈਕੈਂਸੀਜ਼ ਨੇ। ਵੈਲਡਰ ਗੈਸ ਅਤੇ ਇਲੈਕਟ੍ਰਿਕ ਵੈਲਡਰ ਦੀ 4 ਵੈਕੈਂਸੀਆਂ ਨੇ। ਇਲੈਕਟ੍ਰੀਸ਼ੀਅਨ ਏਅਰਕ੍ਰਾਫਟ ਦੀਆਂ 10 ਵੈਕੈਂਸੀਆਂ ਨੇ। ਇਲੈਕਟ੍ਰੀਸ਼ੀਅਨ ਦੀਆਂ 4 ਵੈਕੈਂਸੀਆਂ ਨੇ। ਇਲੈਕਟ੍ਰੋਪਲੇਟਰ ਦੀਆਂ 4 ਵੈਕੈਂਸੀਆਂ ਨੇ। ਕਾਰਪੈਂਟਰ ਦੀਆਂ 2 ਵੈਕੈਂਸੀਆਂ ਨੇ। ਮਕੈਨਿਕ ਮਸ਼ੀਨ ਟੂਲ ਮੇਨਟੇਨੈਂਸ ਦੀਆਂ 5 ਵੈਕੈਂਸੀਆਂ ਨੇ। ਮਕੈਨਿਕ ਮੇਨਟੇਨੈਂਸ ਕੈਮੀਕਲ ਪਲਾਂਟ ਦੇ ਵਿੱਚ 2 ਵੈਕੈਂਸੀਆਂ ਨੇ। ਮਕੈਨਿਕ ਇੰਸਟਰੂਮੈਂਟਲ ਏਅਰਕ੍ਰਾਫਟ ਦੇ ਵਿੱਚ 6 ਵੈਕੈਂਸੀਆਂ ਨੇ। ਮਕੈਨਿਕ ਮੋਟਰ ਵਹੀਕਲ ਦੇ ਵਿੱਚ 2 ਵੈਕੈਂਸੀਆਂ ਨੇ। ਫਿਟਰ ਦੀਆਂ 19 ਵੈਕੈਂਸੀਆਂ ਨੇ। ਲੈਬ ਅਸਿਸਟੈਂਟ ਕੈਮੀਕਲ ਪਲਾਂਟ ਦੇ ਵਿੱਚ 2 ਵੈਕੈਂਸੀਆਂ ਨੇ। ਪੇਂਟਰ ਜਨਰਲ ਦੀਆਂ 11 ਵੈਕੈਂਸੀਆਂ ਨੇ। ਡੈਸਕਟਾਪ ਪਬਲਿਸ਼ਿੰਗ ਆਪਰੇਟਰ ਦੀਆਂ 4 ਵੈਕੈਂਸੀਆਂ ਨੇ। ਪਾਵਰ ਇਲੈਕਟ੍ਰੀਸ਼ੀਅਨ ਦੀਆਂ 2 ਵੈਕੈਂਸੀਆਂ ਨੇ। ਮਕੈਨਿਕ ਮੈਕਾਟ੍ਰੋਨਿਕਸ ਦੀਆਂ 6 ਵੈਕੈਂਸੀਆਂ ਨੇ। ਟਿਗ, TIG and MIG ਯਾਨੀ ਕਿ MIG welder ਦੀਆਂ 6 ਵੈਕੈਂਸੀਆਂ ਨੇ। ਕੁਆਲਿਟੀ ਐਸ਼ੋਰੈਂਸ ਅਸਿਸਟੈਂਟ ਦੀਆਂ 5 ਵੈਕੈਂਸੀਆਂ ਨੇ। ਕੈਮੀਕਲ ਲੈਬੋਰੇਟਰੀ ਅਸਿਸਟੈਂਟ ਦੀਆਂ 4 ਵੈਕੈਂਸੀਆਂ ਨੇ। CNC programmer ਕਮ ਆਪਰੇਟਰ ਦੀਆਂ 6 ਵੈਕੈਂਸੀਆਂ ਨੇ। ਮੇਨਟੇਨੈਂਸ ਮਕੈਨਿਕ ਦੀਆਂ 2 ਵੈਕੈਂਸੀਆਂ ਨੇ। Mechanic electrical maintenance of process plant ਦੀਆਂ 2 ਵੈਕੈਂਸੀਆਂ ਨੇ। Mechanic mechanical maintenance industrial automation ਦੇ ਵਿੱਚ 6 ਵੈਕੈਂਸੀਆਂ ਨੇ। Mechanic electrical maintenance industrial area ਦੇ ਆਟੋਮੇਸ਼ਨ ਦੇ ਵਿੱਚ 4 ਵੈਕੈਂਸੀਆਂ ਨੇ। ਤਾਂ ਟੋਟਲ ਨੰਬਰ ਆਫ ਵੈਕੈਂਸੀਜ਼ ਇਸ ਦੇ ਵਿੱਚ 144 ਨੇ, ਯਾਨੀ ਕਿ 144 ਨੰਬਰ ਆਫ ਵੈਕੈਂਸੀਜ਼ ਨੇ। ਇਹ ਭਰਤੀ ਆਨਲਾਈਨ ਹੀ ਅਪਲਾਈ ਹੋਵੇਗੀ ਅਤੇ ਇਹਨਾਂ ਦੀ ਜੋ ਅਫੀਸ਼ੀਅਲ ਵੈਬਸਾਈਟ ਹੈ, www.apprenticeship.gov.in ਦੇ ਉੱਪਰ ਤੁਸੀਂ ਇਸ ਭਰਤੀ ਨੂੰ ਅਪਲਾਈ ਕਰ ਸਕਦੇ ਹੋ। ਇੱਕ ਕੈਂਡੀਡੇਟ ਇੱਕ ਹੀ ਰਜਿਸਟ੍ਰੇਸ਼ਨ ਅਪਲਾਈ ਕਰ ਸਕਦਾ ਹੈ ਅਤੇ ਇੱਕ ਵਾਰ ਹੀ ਐਗਜ਼ਾਮ ਦੇ ਸਕਦਾ ਹੈ। ਆਨਲਾਈਨ ਰਜਿਸਟ੍ਰੇਸ਼ਨ ਜੋ ਹੈ ਇਸ ਦੀ, ਉਹ 7/12/2025 ਨੂੰ ਸ਼ੁਰੂ ਹੋ ਚੁੱਕੀ ਹੈ ਅਤੇ ਇਸ ਨੂੰ ਅਪਲਾਈ ਕਰਨ ਦੀ ਜੋ ਆਖਰੀ ਮਿਤੀ ਹੈ, ਉਹ ਮਿਤੀ 30/12/2025 ਹੋਵੇਗੀ। ਇਸ ਦੇ ਵਿੱਚ ਇੱਕ ਰਿਟਨ ਐਗਜ਼ਾਮ ਹੋਵੇਗਾ ਮਿਤੀ 18/1/2026 ਨੂੰ। ਇੰਟਰਵਿਊ ਹੋਵੇਗਾ 19/1/2026 ਨੂੰ। ਮੈਡੀਕਲ ਡਾਕੂਮੈਂਟ ਵੈਰੀਫਿਕੇਸ਼ਨ ਜੋ ਤੁਹਾਡੀ ਹੈ, ਉਹ 19/1/2026 ਨੂੰ ਹੀ ਹੋ ਜਾਵੇਗੀ। ਡਿਕਲੇਰੇਸ਼ਨ ਆਫ ਮੈਰਿਟ ਲਿਸਟ, ਯਾਨੀ ਕਿ ਇਹ ਭਰਤੀ ਜੋ ਹੈ, ਇਹ ਮੈਰਿਟ ਬੇਸ ਤੇ ਹੈ। ਮੈਰਿਟ ਲਿਸਟ ਜਾਰੀ ਹੋਵੇਗੀ 23/1/2026 ਨੂੰ।
ਅਤੇ ਜੁਆਇਨਿੰਗ ਇੰਸਟਰਕਸ਼ਨ ਜੋ ਹੈ, ਇਹ ਆਨਲਾਈਨ ਆਵੇਗੀ ਤੁਹਾਡੇ ਕੋਲ ਇਹਨਾਂ ਦੀ ਜੋ ਅਫੀਸ਼ੀਅਲ ਵੈਬਸਾਈਟ ਹੈ ਉਸ ਦੇ ਉੱਪਰ 3/2/2026 ਨੂੰ ਅਤੇ ਕੋਰਸ ਜੋ ਸਟਾਰਟ ਹੋਵੇਗਾ, ਉਹ 9 ਫਰਵਰੀ, ਯਾਨੀ ਕਿ 9/2/2026 ਨੂੰ ਸਟਾਰਟ ਹੋ ਜਾਵੇਗਾ ਇਹ ਕੋਰਸ। ਚਾਹਵਾਨ ਕੈਂਡੀਡੇਟਸ ਜਲਦੀ ਤੋਂ ਜਲਦੀ ਇਸ ਭਰਤੀ ਨੂੰ ਅਪਲਾਈ ਕਰ ਸਕਦੇ ਹੋ, ਕਿਉਂਕਿ 30/12/2025 ਲਾਸਟ ਡੇਟ ਹੈ ਅਤੇ ਇਸ ਤੋਂ ਬਾਅਦ ਅਪਲਾਈ ਹੋਈਆਂ ਹੋਈਆਂ ਅਰਜ਼ੀਆਂ ਨੂੰ ਐਕਸੈਪਟ ਨਹੀਂ ਕੀਤਾ ਜਾਵੇਗਾ। ਜੀ, ਇਹ ਸੀ ਸਾਰੀ ਜਾਣਕਾਰੀ ਇੰਡੀਅਨ ਏਅਰ ਫੋਰਸ ਦੇ ਵਿੱਚ ਨਿਕਲੀ ਹੋਈ ਮੁੰਡੇ ਅਤੇ ਕੁੜੀਆਂ ਲਈ ਅਪ੍ਰੈਂਟਿਸਸ਼ਿਪ ਦੀ ਭਰਤੀ ਬਾਰੇ। ਵੀਡੀਓ ਦੇ ਵਿੱਚ ਸਾਂਝੀ ਕੀਤੀ ਗਈ ਜਾਣਕਾਰੀ ਕਿਵੇਂ ਦੀ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਜੀ। ਜੇਕਰ ਕਿਸੇ ਵੀਰ ਭੈਣ ਦਾ ਕੋਈ ਸਵਾਲ ਹੈ ਤਾਂ ਕਮੈਂਟਸ ਦੇ ਵਿੱਚ ਪੁੱਛ ਸਕਦੇ ਹੋ। ਜੇਕਰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ ਕਰਕੇ, ਹਾਈ ਪੁਆਇੰਟਸ ਦੇ ਕੇ ਸ਼ੇਅਰ ਜ਼ਰੂਰ ਕਰ ਦਿਓ ਜੀ। ਚਲੋ ਜੀ, ਮਿਲਦੇ ਹਾਂ ਅਗਲੀ update ਦੇ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ। ਧੰਨਵਾਦ ਜੀ।